ਮੈਂ ਕਿਸੇ ਕਾਰਨ ਕਰਕੇ ਗੁਆਂਢੀਆਂ ਦੇ ਘਰ ਇੱਦਾਂ ਗਿਆ ਸੀ ਤੇ ਮਗਰੋਂ ਪੈਰਾਂ ਦੀ ਆਵਾਜ਼ ਆਈ ਵੀ ਜਿੱਦਾਂ ਬੂਹਾ ਜ਼ੋਰ ਨਾਲ ਖੁੱਲ੍ਹਿਆ। ਮੈਂ ਫਿਰ ਥੋੜ੍ਹਾ ਜਿਹਾ ਧਿਆਨ ਨਾਲ ਲੁੱਕ ਕੇ ਵੇਖਿਆ ਵੀ ਕੌਣ ਹੋ ਸਕਦਾ, ਤੇ ਖੜਕ ਖੜਕ ਜਦੋਂ ਮਤਲਬ ਪੁਲਿਸ ਆਊਗੀ ਤੇ ਖੜਾਕ ਤਾਂ ਆਉਂਦਾ ਹੀ ਹੈ। ਫਿਰ ਉਹ ਮੇਰੇ ਪਿਤਾ ਜੀ ਨੂੰ ਨਾਲ ਲੈ ਗਏ ਇਹਨਾਂ ਨੂੰ। ਫਿਰ ਅਸੀਂ ਅਗਲੇ ਦਿਨ ਮਤਲਬ ਜਿੱਦਾਂ ਜਿਹੜੀ ਪੰਚਾਇਤ ਆ ਉਹ ਛੁਡਾ ਲਈ ਤੇ ਉਹਨਾਂ ਨੂੰ ਕਹਿੰਦੇ ਵੀ ਬਾਅਦ ਚ ਅਗਲੇ ਦਿਨ ਲੈ ਜਾਓ, ਬਾਅਦ ਚ ਲੈ ਜਾਓ। ਅਗਲੇ ਦਿਨ ਜਦੋਂ ਉਹਨੂੰ ਲੈਣ ਗਏ ਆਏ ਤੇ ਉਹਨਾਂ ਨੇ ਦੱਸਿਆ ਵੀ ਮਤਲਬ ਉਹਨਾਂ ਦਾ ਮੁਕਾਬਲਾ ਸਠਿਆਲੇ ਬਣ ਗਿਆ।
ਅੱਜ ਅਸੀਂ ਵਿਸ਼ੇਸ਼ ਗੱਲਬਾਤ ਕਰਨ ਜਾ ਰਹੇ ਹਾਂ ਸ਼ਹੀਦ ਭਾਈ ਗੁਰਿੰਦਰ Singh ਫੇਰੂਮਾਨ ਦੀ। ਫਿਰ ਕਿਵੇਂ ਸੋਚਿਆ ਕਿ ਅਸੀਂ ਉਹਨਾਂ ਥਾਣੇਦਾਰਾਂ ਉੱਤੇ ਕੇਸ ਕਰੀਏ ਜਿਨ੍ਹਾਂ ਨੇ ਝੂਠਾ ਮੁਕਾਬਲਾ ਕੀਤਾ?
ਦੇਖੋ, ਸਾਡੇ ਵਿੱਚ ਤਾਂ ਇੰਨੀ ਪਹੁੰਚ ਨਹੀਂ ਸੀ ਵੀ ਅਸੀਂ ਕੇਸ ਕਰਕੇ ਜਾਂ ਕਰਦੇ, ਮਨ ਵਿੱਚ ਸੀ ਵੀ ਧੱਕਾ ਹੋਇਆ।
ਇੱਕ ਵਾਕਿਆ ਥਾਣੇਦਾਰ ਅਮਰੀਕ Singh ਬਾਰੇ ਸੁਣਨ ਨੂੰ ਮਿਲਦਾ।
ਹਾਂਜੀ, ਉਹ ਜਦੋਂ ਉਹਨਾਂ ਨੂੰ ਕੇਸ ਮਤਲਬ ਪਤਾ ਲੱਗਾ ਵੀ ਅਸੀਂ ਵੀ ਸਾਬਤ ਹੋ ਗਏ ਆ, ਵੀ ਝੂਠਾ ਮੁਕਾਬਲਾ ਅਸੀਂ ਬਣਾਇਆ ਤੇ ਹੁਣ ਮੈਨੂੰ ਸਜ਼ਾ ਹੋਣੀ ਆ। ਸਜ਼ਾ ਸੁਣਾਉਣ ਹੀ ਡੇ ਜੱਜ ਸਾਹਿਬ ਅਜੇ, ਪੈਂਟ ਗਿੱਲੀ ਕਰਕੇ ਬੱਚਿਆਂ ਵਾਂਗੂ ਵੀ ਡਰ ਹੀ ਜ਼ਿਆਦਾ ਗਏ।
ਸੁਣਿਆ ਤੁਹਾਨੂੰ ਕੋਈ ਲਾਲਚ ਵੀ ਦਿੱਤਾ ਸੀ?
ਹਾਂਜੀ, ਪਹਿਲਾਂ ਦਿੰਦੇ ਰਹੇ ਆ, ਜਦੋਂ ਮਤਲਬ ਪਟਿਆਲੇ ਕੇਸ ਚੱਲਦਾ ਸੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਸਿੰਘ ਅਜ਼ਾਦ, ਤੁਸੀਂ ਜੁੜੇ ਹੋ bikhra Penda ਦੇ ਨਾਲ। ਹਮੇਸ਼ਾ ਹੀ ਤੁਹਾਡੇ ਤੱਕ ਸ਼ਹੀਦ ਸਿੰਘਾਂ ਦੀਆਂ ਜੀਵਨੀਆਂ ਲੈ ਕੇ ਅਸੀਂ ਪਹੁੰਚਦੇ ਰਹਿੰਦੇ ਹਾਂ। ਅੱਜ ਅਸੀਂ ਵਿਸ਼ੇਸ਼ ਗੱਲਬਾਤ ਕਰਨ ਜਾ ਰਹੇ ਹਾਂ ਸ਼ਹੀਦ ਭਾਈ ਗੁਰਿੰਦਰ Singh ਫੇਰੂਮਾਨ ਦੀ। ਇਹ ਫੇਰੂਮਾਨ ਪਿੰਡ ਜਿਹੜਾ ਕਿ ਰਈਏ ਦੇ ਨਾਲ ਪਿੰਡ ਹੈ, amritsar ਤੋਂ ਕਰੀਬ 30-35 ਕਿਲੋਮੀਟਰ ਦੀ ਦੂਰੀ ਤੇ ਮਾਝੇ ਦੇ ਵਿੱਚ ਇਹ ਪਿੰਡ, ਜਿੱਥੇ ਫਰਜ਼ੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਭਾਈ ਗੁਰਵਿੰਦਰ Singh ਨੂੰ ਜਿਹੜਾ ਕਿ ਸ਼ਹੀਦ ਕਰ ਦਿੱਤਾ ਗਿਆ ਸੀ। ਉਹਨਾਂ ਦੇ ਭਰਾ ਸਾਡੇ ਨਾਲ ਜੁੜੇ ਹਨ, ਭਾਈ ਪਰਮਿੰਦਰ Singh ਜੀ, ਜਿਹੜੇ ਕਿ ਪਿੰਡ ਫੇਰੂਮਾਨ ਦੇ ਵਿੱਚ ਗ੍ਰੰਥੀ Singh ਦੀਆਂ ਸੇਵਾਵਾਂ ਵੀ ਨਿਭਾਉਂਦੇ ਹਨ। ਉਹਨਾਂ ਦੇ ਨਾਲ ਬਹੁਤ ਸਾਰੀਆਂ ਗੱਲਾਂ ਕਰਾਂਗੇ ਕਿ ਸ਼ਹੀਦ ਭਾਈ ਗੁਰਵਿੰਦਰ Singh ਜੀ ਦੀ ਸ਼ਹਾਦਤ ਤੋਂ ਬਾਅਦ ਜਦੋਂ ਉਹਨਾਂ ਦਾ ਫਰਜ਼ੀ ਪੁਲਿਸ ਮੁਕਾਬਲਾ ਬਣਿਆ ਸੀ, ਬਾਅਦ ਵਿੱਚ ਜਿਹੜੇ ਥਾਣੇਦਾਰਾਂ ਨੇ ਉਹ ਪੁਲਿਸ ਮੁਕਾਬਲਾ ਬਣਾਇਆ ਸੀ, ਉਹਨਾਂ ਥਾਣੇਦਾਰਾਂ ਨੂੰ ਜਿਹੜੀ ਇਹਨਾਂ ਨੇ ਲੰਬਾ ਸਮਾਂ ਕੇਸ ਲੜ ਲੜ ਕੇ ਜਿਹੜੀ ਕਿ ਉਹ ਸਜ਼ਾ ਕਰਵਾਈ ਸੀ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਾਈ ਗੁਰਵਿੰਦਰ Singh ਜੀ, ਇਹ ਤੁਸੀਂ ਕਿੰਨੇ ਭਰਾ ਹੋ?
ਅਸੀਂ ਦੋ ਭਰਾ, ਇੱਕ ਭੈਣ ਆ।
ਅੱਛਾ, ਦੋ ਭਰਾ ਸੀ, ਇੱਕ ਭੈਣ ਸੀ।
ਹਾਂਜੀ।
ਤੇ ਜਨਮ ਜਿਹੜਾ ਜੰਮਪਲ ਭਾਈ ਸਾਹਿਬ ਦਾ ਕਿਹੜੇ ਪਿੰਡ ਦਾ, ਇਸੇ ਦਾ ਹੀ?
ਫੇਰੂ ਮੰਨਦਾ ਜੱਦੀ ਮੈਂ।
ਹਾਂ, ਕਿੰਨੀ ਪੜ੍ਹਾਈ ਸੀ ਉਹਨਾਂ ਦੀ?
ਪਲੱਸ 2 ਪਾਸ।
ਪਲੱਸ 2 ਪਾਸ ਸੀ।
ਹਾਂਜੀ।
ਕਿਹੜੇ ਸਕੂਲ?
ਉਹਨਾਂ ਨੇ ਢਿਲਵਾਂ ਸਕੂਲ ਦਾ।
ਢਿਲਵਾਂ ਸਕੂਲ।
ਹਾਂਜੀ।
ਤੇ ਵਿਆਹੇ ਸੀ ਜਾਂ ਕੁਆਰੇ ਸੀ?
ਨਹੀਂ, ਕੁਆਰੇ ਸੀ।
ਕਦੋਂ ਇਸ ਪਾਸੇ ਨੂੰ ਤੁਰਦੇ ਆ ਸੰਘਰਸ਼ ਵਿੱਚ, ਸੰਘਰਸ਼ ਦਾ ਹਿੱਸਾ ਕਦੋਂ ਬਣਦੇ ਆ?
ਇਹ ਕੋਈ ਸਾਨੂੰ ਨਹੀਂ ਇਹਦੇ ਬਾਰੇ ਪਤਾ ਵੀ ਉਹ ਕਦੋਂ ਸੰਘਰਸ਼ ਗਏ, ਕਦੋਂ ਨਹੀਂ ਗਏ, ਕਿਉਂਕਿ ਉਦੋਂ ਅਸੀਂ ਵੀ ਥੋੜਾ ਆਪਣੇ ਮਾਤਾ ਸਾਡੀ ਛੋਟੇ ਹੁੰਦੇ ਹੀ ਗੁਜ਼ਰ ਗਈ ਸੀ ਤੇ ਸਾਡੇ ਪਿਤਾ ਜੀ ਜਿਹੜਾ ਸਾਰਾ ਮਤਲਬ ਕੰਮ ਬਾਹਰ ਨੌਕਰੀ ਕੰਮ ਕਾਰ ਕਰਦੇ ਸੀ, ਖੇਤੀਬਾੜੀ ਵੀ ਮਾੜੀ ਮੋਟੀ ਹੈਗੀ ਆ, ਤੇ ਉਦੋਂ ਆਪਣਾ ਹੀ ਡਰ ਪਿਆ ਰਹਿੰਦਾ ਸੀ, ਨਾਲੇ ਮੈਂ ਵੀ ਪੜ੍ਹਦਾ ਸੀ ਆਪਣੇ ਪੜ੍ਹ ਕੇ।
ਕਿਹੜੀਆਂ ਸੰਨ ਦੀਆਂ ਗੱਲਾਂ ਇਹ?
ਇਹ 92 ਦੀਆਂ ਗੱਲਾਂ ਨੇ, 1992 ਚ ਇਹਨਾਂ ਦਾ, ਹਾਂਜੀ, ਮੁੜ ਕੇ ਇਹਨਾਂ ਨੂੰ ਮਤਲਬ ਇਹਨਾਂ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ।
1992 ਦੀਆਂ। ਐਨਕਾਊਂਟਰ ਕਿੱਥੇ ਕੀਤਾ ਜਾਂਦਾ?
ਹਾਂਜੀ, ਇਹਨਾਂ ਦਾ ਸਠਿਆਲੇ ਕੀਤਾ ਗਿਆ ਸੀ।
ਤੇ ਸਠਿਆਲੇ।
ਸਠਿਆਲੇ ਕੀਤਾ ਗਿਆ ਸੀ। ਮਤਲਬ ਜਦੋਂ ਸ਼ੁਰੂ ਹੁੰਦੀ ਗੱਲ ਵੀ ਉਦਣ ਸ਼ਾਮਾਂ ਦੀ ਗੱਲ ਹੈ, ਮੈਂ ਕਿਸੇ ਕਾਰਨ ਕਰਕੇ ਗੁਆਂਢੀਆਂ ਦੇ ਘਰ ਇੱਦਾਂ ਗਿਆ ਸੀ ਤੇ ਮਗਰੋਂ ਪੈਰਾਂ ਦੀ ਆਵਾਜ਼ ਆਈ ਵੀ ਜਿੱਦਾਂ ਬੂਹਾ ਜ਼ੋਰ ਨਾਲ ਖੁੱਲਿਆ। ਮੈਂ ਫਿਰ ਥੋੜਾ ਜਿਹਾ ਧਿਆਨ ਨਾਲ ਲੁੱਕ ਕੇ ਵੇਖਿਆ ਵੀ ਕੌਣ ਹੋ ਸਕਦਾ, ਤੇ ਖੜਕ ਖੜਕ ਜਦੋਂ ਮਤਲਬ ਪੁਲਿਸ ਆਊਗੀ ਤੇ ਖੜਾਕ ਤਾਂ ਆਉਂਦਾ ਹੀ ਹੈ। ਫਿਰ ਉਹ ਮੇਰੇ ਪਿਤਾ ਜੀ ਨੂੰ ਨਾਲ ਲੈ ਗਏ। ਨਾਲ ਲੈ ਗਏ ਤੇ ਫਿਰ ਉਦੋਂ ਕੋਈ ਮੋਬਾਈਲ ਮੂਲ ਤਾਂ ਏਡਾ ਹੁੰਦਾ ਨਹੀਂ ਸੀ, ਨਾ ਪਤਾ ਸੀ ਕਿੱਧਰ ਲੈ ਗਿਆ। ਫਿਰ ਮੁੜ ਕੇ ਇਹਨਾਂ ਨੂੰ ਪਤਾ ਲੱਗਾ ਵੀ ਬਿਆਸ ਖੜਿਆ। ਬਿਆਸ ਫਿਰ ਇਹਨਾਂ ਨੂੰ ਰੱਖ ਕੇ ਤੇ ਇਹਨਾਂ ਨੂੰ ਪੁੱਛਿਆ ਵੀ ਨਾਲੇ ਕੁੱਟਿਆ ਮਾਰਿਆ।
ਪਿਤਾ ਜੀ ਨੂੰ?
ਹਾਂਜੀ, ਪਿਤਾ ਜੀ ਨੂੰ। ਔਰ ਨਾਲੇ ਪੁੱਛਿਆ ਵੀ ਤੁਹਾਡਾ ਜਲੰਧਰ ਜਿਹੜੇ ਤੁਹਾਡੇ ਵੱਡੇ ਭਾਜੀ ਰਹਿੰਦੇ ਆ, ਸਾਡੇ ਤਾਇਆ ਜੀ ਮਤਲਬ ਇਹਨਾਂ ਦੇ ਵੱਡੇ ਭਰਾ ਜੀ ਸਵਰਨ Singh ਜੀ, ਵੀ ਉਹਨਾਂ ਦਾ ਘਰ ਦੱਸੋ ਸਾਨੂੰ। ਤੇ ਇਹ ਲੈ ਕੇ ਚੱਲ ਪਏ ਨਾਲ, ਕਹਿੰਦੇ ਚਲੋ ਉੱਥੇ। ਫਿਰ ਇਹ ਉਹ ਗੁਰਿੰਦਰ ਰਹਿੰਦਾ ਹੈ ਉੱਥੇ। ਫਿਰ ਗੁਰਿੰਦਰ Singh ਨੂੰ ਨਾਲ ਲੈ ਕੇ ਆਏ ਆ, ਰਾਹ 'ਚ ਵੀ ਕੁੱਟਮਾਰ ਕਰਦੇ ਆਏ ਆ। ਫਿਰ ਇੱਕ ਰਾਤ ਇਹਨਾਂ ਨੂੰ ਇਕੱਠੇ ਹੀ ਰੱਖਿਆ। ਉਹਦੇ ਬਾਅਦ ਬਿਆਸ ਥਾਣੇ ਦੇ ਵਿੱਚ।
ਕਿਹੜੇ ਥਾਣੇ?
ਬਿਆਸ ਥਾਣੇ ਦੇ ਵਿੱਚ ਉਦੋਂ ਥਾਣੇਦਾਰ ਸੀ ਵਸਣ Singh.
ਅੱਛਾ।
ਹਾਂਜੀ, ਅਮਰੀਕ Singh ਜੀ ਨਾਲ ਕੰਮ ਕਰਦੇ ਸੀ, ਇਹਨਾਂ ਦੇ ਥੱਲੇ ਸੀ ਉਹਨਾਂ ਤੋਂ, ਤੇ ਬਾਕੀ ਹੋਰ ਵੀ ਪੁਲਿਸ ਵਾਲੇ ਨਾਲ ਸੀ। ਤੇ ਇਹਨਾਂ ਨੂੰ ਫਿਰ ਅਸੀਂ ਅਗਲੇ ਦਿਨ ਮਤਲਬ ਜਿੱਦਾਂ ਜਿਹੜੀ ਪੰਚਾਇਤ ਆ ਉਹ ਛੁਡਾ ਲਈ, ਤੇ ਉਹਨਾਂ ਨੂੰ ਕਹਿੰਦੇ ਵੀ ਬਾਅਦ ਚ ਅਗਲੇ ਦਿਨ ਲੈ ਜਾਓ, ਬਾਅਦ ਚ ਲੈ ਜਾਓ। ਅਗਲੇ ਦਿਨ ਜਦੋਂ ਉਹਨੂੰ ਲੈਣ ਗਏ ਆਏ ਤੇ ਉਹਨਾਂ ਨੇ ਦੱਸਿਆ ਵੀ ਮਤਲਬ ਉਹਨਾਂ ਦਾ ਮੁਕਾਬਲਾ ਸਠਿਆਲੇ ਬਣ ਗਿਆ ਤੇ ਉਹਦੀਆਂ ਅਸਥੀਆਂ ਜਿਹੜੀਆਂ ਦੁਰਗਾਣਾ ਮੰਦਰ amritsar ਤੋਂ ਜਾ ਕੇ ਪ੍ਰਾਪਤ ਕਰਕੇ ਤੇ ਲੈ ਆਓ।
ਸਿੱਧਾ ਹੀ ਕਹਤਾ ਜਦੋਂ ਤੁਸੀਂ ਲੈਣ ਗਏ ਥਾਣੇ ਦੇ ਵਿੱਚ ਤੇ ਅੱਗੋਂ ਇਹ ਜਵਾਬ ਮਿਲਿਆ।
ਸਿੱਧਾ, ਹਾਂਜੀ ਹਾਂਜੀ ਹਾਂਜੀ, ਅੱਗੋਂ ਇਹ ਜਵਾਬ ਮਿਲਿਆ ਵੀ ਉਹਨਾਂ ਦਾ ਮੁਕਾਬਲਾ ਹੋ ਗਿਆ ਸਠਿਆਲੇ, ਮਾਰਤਾ ਕੇ। ਸਿੱਧੀ ਗੱਲ ਉਹਨਾਂ ਕਿਹਾ ਵੀ ਵਸਣ ਕਹਿੰਦਾ ਮਾਰਤਾ ਤੇ ਜਾ ਕੇ ਤੇ ਲੈ ਆਓ ਅਸਥੀਆਂ ਦੁਰਗਾਣਾ ਮੰਦਰ ਤੋਂ। ਹਾਂਜੀ, ਅਸਥੀਆਂ ਲੈ ਜਾ ਕੇ।
ਕੋਈ ਸਰੀਰ ਦੇ ਸੰਸਕਾਰ ਬਾਰੇ ਉਹਨਾਂ ਨੇ ਦੱਸਿਆ ਕੁਝ ਉਹਨਾਂ ਨੂੰ?
ਹੈ ਨਹੀਂ, ਕੁਛ ਨਹੀਂ ਦੱਸਿਆ ਉਹਨਾਂ, ਬਸ ਅਸਥੀਆਂ ਦੱਸਿਆ ਵੀ ਆ ਗੁਰਿੰਦਰ Singh ਦੀਆਂ ਅਸਥੀਆਂ ਜੀ, ਦੁਰਗਾਣਾ ਮੰਦਰ ਕਾਰਡ ਹੁੰਦਾ ਹੀ ਆ।
ਫਿਰ ਦੁਰਗਿਆਣੇ ਮੰਦਰ ਗਏ ਤੁਸੀਂ?
ਹਾਂਜੀ, ਫਿਰ ਅਸਥੀਆਂ ਲੈ ਆਏ।
ਕੌਣ ਕੌਣ ਗਿਆ ਸੀ?
ਇਹ ਪਿਤਾ ਜੀ ਗਏ, ਮੈਨੂੰ ਤੇ ਬਹੁਤਾ ਨਹੀਂ ਸੀ ਬਾਹਰ ਕੱਢਦੇ ਵੀ ਤਾਂ ਖਤਰਾ ਹਰ ਡਰਦਾ ਹੀ ਆ ਕੋਈ। ਮੈਂ ਤੇ ਫਿਰ ਬਹੁਤਾ ਨਹੀਂ ਨਾ ਮੈਂ ਥਾਣੇ ਹੀ ਗਿਆ।
ਅੱਛਾ।
ਪੰਚਾਇਤ ਹੀ ਜਾਂਦੀ ਸੀ, ਬਜ਼ੁਰਗ ਹੀ ਜਾਂਦੇ ਸੀ, ਸਾਰੇ ਵੱਡੇ ਹੀ ਜਾਂਦੇ।
ਫਿਰ ਕਿਵੇਂ ਸੋਚਿਆ ਕਿ ਅਸੀਂ ਉਹਨਾਂ ਥਾਣੇਦਾਰਾਂ ਉੱਤੇ ਕੇਸ ਕਰੀਏ ਜਿਨ੍ਹਾਂ ਨੇ ਝੂਠਾ ਮੁਕਾਬਲਾ ਕੀਤਾ?
ਦੇਖੋ, ਸਾਡੇ ਵਿੱਚ ਤਾਂ ਇੰਨੀ ਪਹੁੰਚ ਨਹੀਂ ਸੀ ਵੀ ਅਸੀਂ ਕੇਸ ਕਰਕੇ ਜਾਂ ਕਰਦੇ, ਮਨ ਵਿੱਚ ਸੀ ਵੀ ਧੱਕਾ ਹੋਇਆ। ਉਹ ਫਿਰ ਆਪਣੇ ਖਾਲੜਾ ਮਿਸ਼ਨ ਵਾਲੇ ਜਿਹੜੇ ਆ ਭੈਣ ਜੀ ਹੋਣੀ, ਉਹਨਾਂ ਨੇ ਜਸਵੰਤ Singh ਉਹਨਾਂ ਦੇ ਘਰੋਂ ਜਿਹੜੇ ਨੇ ਉਹਨਾਂ ਨੇ ਕੁਝ ਕੇਸਾਂ ਦੀ ਪੈਰਵਾਈ ਜਿਹੜੀ ਸ਼ੁਰੂ ਕੀਤੀ ਸੀ। ਉਹਦੇ ਬਾਅਦ ਫਿਰ ਤਰੀਕਾਂ ਕਾਫੀ ਲੰਮੀਆਂ ਪਈਆਂ, ਪਟਿਆਲੇ ਵੀ ਜਾਂਦੇ ਰਹੇ। ਤੇ ਉਹ ਕੇਸ ਕਦੀ ਮਤਲਬ ਗੌਰਮੈਂਟ ਨੇ ਜਿੱਦਾਂ ਹੈਲਪ ਕਰਦੇ ਸੀ ਉਹਨਾਂ ਦੀ, ਕਦੀ 5 ਸਾਲ ਲਈ ਸਟੇ ਲੈ ਲਓ, ਕਦੀ 10 ਸਾਲ ਲਈ ਸਟੇ ਲੈ ਲਓ। ਕਰਦਿਆਂ ਕਰਦਿਆਂ ਮੁੜ ਕੇ ਕਾਫੀ 25-26 ਸਾਲ ਤੋਂ ਮਤਲਬ ਤਕਰੀਬਨ।
ਕਿਹੜੀ ਸੰਨ ਦੇ ਵਿੱਚ ਇਹ ਕੇਸ ਲਾਇਆ ਸੀ?
ਤੁਸੀਂ ਲਾ ਲਓ 92 ਤੋਂ 30 ਸਾਲ ਪਹਿਲਾਂ ਲਾ ਲਓ, ਹੁਣ ਹਿਸਾਬ ਜਿਹਾ ਲਾ ਲਓ ਵੀ ਹੁਣ ਪੱਕਾ ਮੈਨੂੰ ਚੇਤਾ ਨਹੀਂ ਹੈ ਵੀ ਕਿੰਨੀ ਸੰਨ ਬਣਦੀ ਆ।
ਕਿਹੜੀ ਕੋਰਟ 'ਚ ਲੱਗਾ ਸੀ?
ਕੋਰਟ CBI ਨੇ ਆਪਣੀ ਕੋਰਟ 'ਚ ਹੀ ਲਾਇਆ। ਹਾਂਜੀ।
ਤੇ ਕਦੋਂ ਰਿਜ਼ਲਟ ਕਦੋਂ ਆਇਆ, ਕਦੋਂ ਸਜ਼ਾ ਸੁਣਾਈ ਗਈ?
ਉਹਦਾ ਰਿਜ਼ਲਟ ਫਿਰ ਤਕਰੀਬਨ 29-30 ਸਾਲ ਦੇ ਬਾਅਦ ਆਇਆ, ਆ ਹੁਣ ਪਿਛਲੇ 2-2.5 ਸਾਲ ਪਹਿਲਾਂ।
ਕਰੀਬ 2020 ਦੇ ਵਿੱਚ ਆਇਆ।
ਬਸ ਤਕਰੀਬਨ ਇੱਥੇ ਕੀ ਆਇਆ ਵੀ ਹੁਣ ਪੂਰਾ ਯਾਦ ਨਹੀਂ ਰਹਿੰਦਾ।
ਇੱਕ ਵਾਕਿਆ ਥਾਣੇਦਾਰ ਅਮਰੀਕ Singh ਬਾਰੇ ਸੁਣਨ ਨੂੰ ਮਿਲਦਾ।
ਜਦੋਂ ਉਹਨਾਂ ਨੂੰ ਕੇਸ ਮਤਲਬ ਪਤਾ ਲੱਗਾ ਵੀ ਅਸੀਂ ਵੀ ਸਾਬਤ ਹੋ ਗਏ ਆ ਵੀ ਝੂਠਾ ਮੁਕਾਬਲਾ ਅਸੀਂ ਬਣਾਇਆ ਤੇ ਹੁਣ ਮੈਨੂੰ ਸਜ਼ਾ ਹੋਣੀ ਆ। ਸਜ਼ਾ ਸੁਣਾਉਣ ਹੀ ਡੇ ਜੱਜ ਸਾਹਿਬ ਅਜੇ, ਤੇ ਮਤਲਬ ਪੈਂਟ ਗਿੱਲੀ ਕਰਕੇ ਬੱਚਿਆਂ ਵਾਂਗੂ ਵੀ ਡਰ ਹੀ ਜ਼ਿਆਦਾ ਗਏ।
ਪੜ੍ਹਨ ਨੂੰ ਮਿਲਿਆ ਕਿ ਉਹ ਗਾਚ ਖਾ ਕੇ ਡਿੱਗ ਪਿਆ।
ਮਤਲਬ ਕੁਛ ਇਦਾਂ ਹੀ ਹੋਇਆ। ਮੈਂ ਤੇ ਵੇਖਿਆ ਵੀ ਮਤਲਬ ਪੈਂਟ ਜਦੋਂ ਮੇਰਾ ਧਿਆਨ ਪਿਆ ਉਦੋਂ ਮੈਂ ਪੈਂਟ ਹੀ ਗਿੱਲੀ ਦਾ ਮਤਲਬ ਜ਼ਿਆਦਾ ਦੇਖਿਆ ਵੀ।
ਸੁਣਿਆ ਤੁਹਾਨੂੰ ਕੋਈ ਲਾਲਚ ਵੀ ਦਿੱਤਾ ਸੀ?
ਹਾਂਜੀ, ਪਹਿਲਾਂ ਦਿੰਦੇ ਰਹੇ ਆ। ਜਦੋਂ ਮਤਲਬ ਪਟਿਆਲੇ ਕੇਸ ਚੱਲਦਾ ਸੀ ਉਦੋਂ ਕਾਫੀ ਪੁਲਿਸ ਵਾਲੇ ਜਿਹੜੇ ਉਹ ਆਪਣੇ ਪਰਸਨਲ ਤੌਰ ਤੇ ਆਪਣੇ ਬੰਦਿਆਂ ਨੂੰ ਘਲਾ ਕੇ, ਸਿੱਧਾ ਤੇ ਨਹੀਂ ਗੱਲ ਕਰਦੇ ਕਿਉਂਕਿ ਅਦਾਲਤ ਤੋਂ ਡਰਦੇ ਸੀ, ਵਿੱਚ ਬੰਦੇ ਬੁੰਦੇ ਪਾ ਕੇ ਗੱਲ ਕਰਦੇ ਵੀ ਸੀ।
ਕਿਹੜਾ ਲਾਲਚ ਦਿੰਦੇ ਸੀ?
ਪੈਸਿਆਂ ਪੂਸਿਆਂ ਦਾ ਹੀ ਲਾਲਚ ਦਿੰਦੇ ਸੀ।
ਕਿੰਨੀ ਰਕਮ?
ਨੌਕਰੀ ਦਾ ਵੀ ਕਹਿੰਦੇ ਸੀ, ਨੌਕਰੀ ਦਵਾ ਦਾਂਗੇ, ਕਰ ਦਾਂਗੇ, ਉਹ ਕਰ ਦਾਂਗੇ।
ਫਿਰ ਉਹ ਸਜ਼ਾ ਕੱਟ ਰਿਹਾ ਥਾਣੇਦਾਰ?
ਹਾਂਜੀ, ਉਦੋਂ 10 ਸਾਲ।
ਮੰਨਦੇ ਹੋ ਕਿ ਇਨਸਾਫ ਮਿਲ ਗਿਆ?
ਦੇਖੋ, ਇਨਸਾਫ ਹੁਣ ਜੇ ਵੇਖੀਏ ਤੇ ਬੰਦਾ ਤੇ ਚਲਾ ਗਿਆ ਤੇ ਬੰਦੇ ਦੀ ਕਮੀ ਤੇ ਨਹੀਂ ਪੂਰੀ ਹੋ ਸਕਦੀ, ਹਨਾ ਜੀ। ਤੇ ਬਾਕੀ ਜਿਹਦੇ ਮੇਨ ਜਿਹਤੇ ਹੈਗਾ ਸੀ ਕੇਸ, ਵਸਣ Singh ਜਿਹੜਾ ਮੇਨ ਕਰਤਾ ਧਰਤਾ, ਉਹ ਤੇ ਪਹਿਲਾਂ ਹੀ ਜਿਹੜਾ ਹੀ ਕਰ ਗਿਆ।
ਇਹ ਕਿਹੜੇ ਰੈਂਕ ਤੇ ਸੀ ਅਮਰੀਕ Singh?
ਅਮਰੀਕ Singh ਹੁਣ ਤਾਂ ASI retire ਹੋਇਆ, ਉਦੋਂ ਪਤਾ ਨਹੀਂ ਕਿਹੜੇ ਰੈਂਕ 'ਚ ਹੋਵੇ, ਹੌਲਦਾਰ ਹੋਵੇ ਜਾਂ ਕਿੱਦਾਂ।
ਰਿਟਾਇਰ ਹੋਣ ਤੋਂ ਬਾਅਦ ਸਜ਼ਾ ਹੋਈ?
ਹਾਂਜੀ, ਰਿਟਾਇਰ 30 ਸਾਲ ਤੇ ਲੰਘ ਗਏ ਜੀ, 29-30 ਸਾਲ ਥੋੜੇ ਹੁੰਦੇ ਕਿਤੇ, ਬੱਚਾ ਜੰਮ ਕੇ ਨਿਆਣੇ ਅਗਾੜੀ ਪੈਦਾ ਕਰ ਲੈਂਦਾ।
ਜਦੋਂ ਸਜ਼ਾ ਹੋ ਗਈ, ਤੁਸੀਂ ਜਦੋਂ ਸ਼ਹੀਦ ਭਾਈ ਗੁਰਿੰਦਰ Singh ਜੀ ਸ਼ਹੀਦ ਹੋ ਗਏ, ਮੁਕਾਬਲਾ ਬਣ ਗਿਆ, ਅਸਥੀਆਂ ਤੁਸੀਂ ਲੈ ਆਂਦੀਆਂ, ਘਰ ਦੇ ਵਿੱਚ ਕੋਈ ਪ੍ਰੋਗਰਾਮ ਭੋਗ ਪਾਇਆ ਉਹਨਾਂ ਦਾ?
ਹਾਂਜੀ, ਪਾਇਆ ਜੀ, ਬਿਲਕੁਲ।
ਕੋਈ ਬਰਸੀ ਮਨਾਈ ਬਾਅਦ
ਹਾਂਜੀ, ਨਹੀਂ, ਬਰਸੀ ਨਹੀਂ ਮਨਾਈ, ਭੋਗ ਇੱਕੇ ਵਾਰੀ ਅਖੀਰਲੀ ਅੰਤਮ ਅਰਦਾਸ ਜਿਹੜੀ ਹੋਈ ਆ।
ਪਿੰਡ ਵੱਲੋਂ ਕੋਈ ਸਹਿਯੋਗ ਮਿਲਿਆ ਸਰੀਰ ਲੱਭਣ ਦੇ ਵਿੱਚ?
ਜਾਂ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੇ ਵਿੱਚ?
ਨਹੀਂ ਜੀ, ਨਹੀਂ ਜੀ, ਪੰਚਾਇਤ ਤੇ ਜਾਂਦੀ ਰਹੀ ਆ। ਪੰਚਾਇਤ ਤੇ ਵੇਖੋ ਸਾਡੇ ਜਸਬੀਰ Singh ਹੋਣੀ ਸਰਪੰਚ ਹੁੰਦੇ ਸੀ, ਹੋਰ ਵੀ ਮੈਂਬਰ ਸਾਹਿਬਾਨ ਹੁੰਦੇ ਸੀ, ਸਾਰਿਆਂ ਨੇ, ਜਗਜੀਤ Singh ਜੀ ਹੁੰਦੇ ਸੀ, ਸਾਡੇ ਹੋਰ ਵੀ ਮੈਂਬਰ ਇੱਥੇ ਹੁੰਦੇ ਸੀ, ਬੜੇ ਮਤਲਬ ਪਿਆਰ ਵਾਲੇ ਸਾਰੇ। ਪਿਆਰ ਸਾਡਾ ਸਾਰਿਆਂ ਨਾਲ, ਪਿੰਡ ਸਾਡਾ ਕਾਫੀ ਹੈਲਪ ਕਰਦਾ ਸਾਡਾ, ਮਤਲਬ ਪਿਆਰ ਸਾਰਿਆਂ ਨਾਲ ਆ। ਤੇ ਉਹਦੇ ਮੁਤਾਬਕ ਸਾਡੇ ਪਿੰਡ ਵੈਸੇ ਹੀ ਸਾਰੇ ਬੰਦੇ ਬੜੇ ਚੰਗੇ ਆ। ਪੰਚਾਇਤ ਸ਼ੁਰੂ ਤੋਂ ਚੰਗੀਆਂ ਹੀ ਬਣਦੀਆਂ ਰਹੀਆਂ।
ਪਿੰਡ ਵੱਲੋਂ ਕੋਈ ਮਾਨ ਸਨਮਾਨ ਮਿਲਿਆ?
ਮਾਨ ਸਨਮਾਨ ਚਲੋ ਸਤਿਕਾਰ ਤੇ ਹੈ ਹੀ ਆ, ਵੈਸੇ ਹੀ ਆ, ਉਦਾਂ ਹੀ ਸਾਰਾ ਵੀ ਪਿਆਰ ਪਿਆਰ ਨਾਲ ਰਹੀਦਾ।
ਕਿਸੇ ਜਥੇਬੰਦੀ ਨੇ ਤੁਹਾਡੇ ਤੱਕ ਅਪਰੋਚ ਕੀਤੀ?
ਹਾਂਜੀ, ਜ਼ਿਆਦਾ ਜਿਹੜਾ ਅਸਲ ਦੇ ਵਿੱਚ ਜਦੋਂ ਪਟਿਆਲੇ ਕਾਫੀ ਲੰਮਾ ਕੇਸ ਚੱਲਿਆ, ਉਹਦੇ ਬਾਅਦ ਅਸੀਂ ਥੋੜਾ ਜਿਹਾ ਥੱਕ ਹਾਰ ਹੀ ਬੰਦਾ ਜਾਂਦਾ ਕਾਫੀ, ਹੁਣ 29-30 ਸਾਲ ਥੋੜੇ ਨਹੀਂ ਹੁੰਦੇ।
ਜੀ ਜੀ
ਉਹਦੇ ਬਾਅਦ ਫਿਰ ਲਾਪਤਾ ਪੰਜਾਬ ਵਾਲੇ ਜਿਹੜੇ ਆ, ਉਹਨਾਂ ਨੇ ਬਹੁਤ ਹੈਲਪ ਕੀਤੀ ਹੈ। ਜਿਸ ਸਰਦਾਰ ਜਗਜੀਤ Singh ਹੁਣੀ, ਹਾਂਜੀ, ਨਰਾਇਣ Singh ਚੌੜਾ ਜੀ ਦੇ ਪੁੱਤਰ ਨੇ।
ਹੁਣ ਤੱਕ ਕਿਸੇ ਜਥੇਬੰਦੀ ਨੇ ਅਪਰੋਚ ਕੀਤੀ ਤੁਹਾਡੇ ਤੱਕ?
ਇੱਕ ਵਾਰੀ ਨਾ ਇੱਥੇ ਆਏ ਸੀ ਆਪਣੇ ਆ ਬਿਆਸ, ਉਦੋਂ ਵੀ ਇਹੀ ਆਪਣੇ ਲਾਪਤਾ ਪੰਜਾਬ ਵਾਲੇ ਹੀ ਨਾਲ ਆਏ, ਜਗਜੀਤ Singh ਦੇ ਵੱਡੇ ਭਰਾ ਜੀ ਵੀ ਉਹ ਨਾਲ ਭਾਜੀ ਹੁਣੀ ਆਏ ਸੀ। ਉਹਨਾਂ 10,000 ਰੁਪਇਆ ਹੈਲਪ ਉਦੋਂ ਕੀਤੀ ਸੀ।
ਭਾਈ ਸਾਹਿਬ, ਕੇਸ ਲੜਨ ਵਿੱਚ ਖਰਚਾ ਕਿੰਨਾ ਕੁ ਆ ਗਿਆ?
ਖਰਚਾ ਹੁਣ ਦੇਖੋ ਹਿਸਾਬ ਤੇ ਨਹੀਂ ਕੀਤਾ ਗਿਆ। ਹੁਣ ਪਟਿਆਲੇ ਦੋ ਜਾਣਿਆਂ ਨੇ ਜਾਣਾ, ਰੋਟੀ ਪਾਣੀ ਵੀ ਖਾਣਾ ਤੇ ਜਾਣਾ ਆਉਣਾ, ਤੁਹਾਨੂੰ ਪਤਾ ਪਟਿਆਲਾ ਵੀ ਨੇੜੇ ਤੇ ਨਹੀਂ ਆ।
ਅੰਦਾਜ਼ਾ ਕੋਈ?
ਤੇ ਹੁਣ ਹਿਸਾਬ ਤੇ ਕੋਈ ਨਹੀਂ ਕੀਤਾ, ਪਰ ਖਰਚਾ ਤਾਂ ਦੇਖੋ ਆਉਂਦਾ ਹੀ ਹੈ, ਜਦੋਂ ਜਾਣਾ ਆਉਣਾ ਤੇ ਫਿਰ ਕੁਛ ਨਾ ਕੁਛ ਤੇ ਹੁੰਦਾ।
ਕੋਈ ਪਿੰਡ ਵੱਲੋਂ ਜਾਂ ਜਥੇਬੰਦੀ ਵੱਲੋਂ ਮਾਨ ਸਨਮਾਨ ਮਿਲਿਆ?
ਨਹੀਂ, ਪਿੰਡ ਵੱਲੋਂ ਤੇ ਕੋਈ ਨਹੀਂ, ਕਿਉਂਕਿ ਚਲੋ ਸਾਡੇ ਭੈਣ ਭਰਾ ਹੀ ਆ ਸਾਰੇ, ਉਦਾਂ ਦੇ ਕੋਈ ਏਡੀ ਗੱਲ ਨਹੀਂ ਆ, ਪਿਆਰ ਹੀ ਆ ਸਾਰਿਆਂ ਨਾਲ।
ਮੈਂ ਆਖਰੀ ਗੱਲ ਵੱਲ ਜਾਵਾਂ।
ਹਾਂਜੀ।
ਕਿ ਸ਼ਹੀਦ ਭਾਈ ਗੁਰਵਿੰਦਰ Singh ਜੀ ਦੀ ਸ਼ਹਾਦਤ ਤੋਂ ਬਾਅਦ ਤੁਸੀਂ ਇਸ ਸਮੇਂ ਕੀ ਮਹਿਸੂਸ ਕਰਦੇ ਹੋ?
ਮਹਿਸੂਸ ਮੈਂ ਇਹ ਕਰ ਰਿਹਾ ਜੀ, ਦੇਖੋ ਅਸਲ ਦੇ ਵਿੱਚ ਚਲੋ ਉਹ ਤਾਂ ਸੰਘਰਸ਼ ਲੜੇ ਨੇ, ਸਾਰੇ ਹੀ ਲੜੇ ਨੇ ਜਿਹੜੇ ਜਿਹੜੇ ਵੀ ਸ਼ਹੀਦ ਹੋਏ ਨੇ, ਜਿਨ੍ਹਾਂ ਨੂੰ ਮਤਲਬ ਹਨਾ, ਤੇ ਅਸਲ ਦੇ ਵਿੱਚ ਅੱਗੇ ਆ ਕੇ ਹੁਣ ਜਿਹੜਾ ਸਮਾਂ ਚੱਲ ਰਿਹਾ, ਸਾਡੀ Sikh ਕੌਮ ਨੂੰ ਇਕੱਠੇ ਹੋਣ ਦੀ ਲੋੜ ਆ। Sikh ਕੌਮ ਇਕੱਠੀ ਹੋਵੇ, ਸਾਡੀਆਂ ਜਿਹੜੀਆਂ ਸਰਮੌਰ ਜਿਹੜੀਆਂ ਹੈਗੀਆਂ ਨੇ ਸੰਸਥਾਵਾਂ ਨੇ, ਜਿਵੇਂ ਸ਼੍ਰੋਮਣੀ ਕਮੇਟੀ ਆ ਜਾਂ ਸਾਡੀਆਂ ਟਕਸਾਲਾਂ ਨੇ, ਇਹਨਾਂ ਨੂੰ ਜ਼ਿਆਦਾ ਮਤਲਬ ਆਪਣੇ ਫਰਜ਼ ਵੱਲ ਧਿਆਨ ਦੇਣ ਦੀ ਲੋੜ ਹੈ, ਜਿਹੜਾ ਕਿ ਆਮ ਸਿੱਖਾਂ ਦੇ ਦਿਲਾਂ 'ਚੋਂ ਇਹਨਾਂ ਦੀ ਜਿਹੜੀ ਕਦਰ ਨਾ ਉਹ ਘਟਦੀ ਜਾ ਰਹੀ ਦਿਨੋਂ ਦਿਨ, ਬਹੁਤ ਕਦਰ ਘਟ ਰਹੀ ਆ। ਤੇ ਕਦਰ ਕਿਉਂ ਘਟ ਰਹੀ ਆ? ਕਿਉਂਕਿ ਅਸੀਂ ਜ਼ਿੰਮੇਵਾਰੀ ਤੋਂ ਵੋਟ ਬੈਂਕ ਵੱਲ ਜ਼ਿਆਦਾ ਧਿਆਨ ਦਿੱਤਾ, ਸਿੱਖੀ ਵੱਲ ਧਿਆਨ ਨਹੀਂ ਹੈ, ਪੰਜਾਬ ਵੱਲ ਧਿਆਨ ਨਹੀਂ ਹੈ, ਆਪਣੀ ਕੌਮ ਵੱਲ ਧਿਆਨ ਨਹੀਂ ਆ।
ਇਸ ਪਿੰਡ ਦੇ ਹੋਰ ਵੀ ਸ਼ਹੀਦ ਹੋਣਗੇ?
ਹਾਂਜੀ, ਇੱਕ ਹੈਗੇ, ਉਹਨਾਂ ਦਾ ਨਾਮ ਮੇਰੇ ਦਿਮਾਗ 'ਚੋਂ ਨਿਕਲ ਗਿਆ, ਉਹ ਮਹਿੰਗਾ Singh ਦੇ ਪੁੱਤਰ ਆ। ਤੇ ਉਹਨਾਂ ਨੂੰ
ਕਿੰਨਾ ਕੁ ਚਰਚਾ ਦੋਵਾਂ ਸ਼ਹੀਦਾਂ ਦਾ ਪਿੰਡ ਦੇ ਵਿੱਚ ਕੀਤੀ ਜਾਂਦੀ?
ਨਹੀਂ, ਖਾਸ ਨਹੀਂ ਹੈ ਜੀ, ਹੌਲੀ ਹੌਲੀ ਭੁੱਲ ਹੀ ਜਾਂਦੇ ਲੋਕ, ਕਿਉਂਕਿ ਸਮੇਂ ਦੇ ਨਾਲ ਨਾਲ ਬੱਚੇ ਨਵੇਂ ਆਉਂਦੇ ਜਾਂਦੇ ਆ, ਬਾਹਰ ਅੰਦਰ ਤੁਰੇ ਤੁਰੇ ਜਾਂਦੇ ਆ, ਕੁਝ ਬਜ਼ੁਰਗ ਹੀ ਹੁਣ ਰਹਿੰਦੇ ਜਾਂਦੇ, ਤਕਰੀਬਨ ਤਾਂ ਬੱਚੇ ਬਾਹਰ ਹੀ ਨਿਕਲਦੇ ਆ। ਤੇ ਇੰਨਾ ਕੋਈ ਖਾਸ ਫਿਰ ਯਾਦ ਕਿਹਨੇ ਕਰਨਾ ਹੁੰਦਾ? ਯਾਰ ਬੇਲੀ ਤਾਂ ਯਾਦ ਕਰਦੇ ਹੀ ਆ ਜਿਹੜੇ ਨਾਲ ਰਹੇ ਆ, ਖੇਡੇ ਆ, ਮੱਲੇ ਆ, ਜਿਹੜੇ ਸਾਡੇ ਹਾਣ ਦੇ ਆ।
ਉਹ ਤੇ ਚਲੋ ਕਿਤੇ ਵੀ ਗੱਲਬਾਤ ਕਰੀਦੀ ਆ ਤੇ ਉਹ ਕਿਤੇ ਨਾ ਕਿਤੇ ਤਾਂ ਮਨ ਕਰਦੇ ਆ, ਕਿਉਂਕਿ ਬੱਚਾ ਚੰਗਾ, ਸਾਰਿਆਂ ਨਾਲ ਮਿਲਵਰਤਨ ਬਹੁਤ ਸੀ। ਮੇਰੇ ਤੋਂ ਵੱਡੇ ਦਾ ਜੇ ਮੇਰਾ ਥੋੜਾ ਸੀ, ਉਹਦਾ ਜ਼ਿਆਦਾ ਮਿਲਵਰਤਨ ਸੀ।
ਮੈਂ ਆਖਰੀ ਗੱਲ ਕਰਾਂ, ਜਿਹੜੇ ਸ਼ਹੀਦ ਪਰਿਵਾਰ ਜਿਨ੍ਹਾਂ ਦੇ ਪੁੱਤ ਭਰਾ ਝੂਠੇ ਮੁਕਾਬਲੇ ਬਣਾ ਕੇ ਮਾਰ ਦਿੱਤੇ ਗਏ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮਤਲਬ ਮੈਂ ਤੇ ਇਹੋ ਹੀ ਕਹਿਣਾ ਚਾਹੁੰਦਾ ਜੀ, ਦੇਖੋ ਜਿਹੜੇ ਸ਼ਹੀਦੀਆਂ ਦੇਣੀਆਂ ਜਿਹਨੀਆਂ ਉਹ ਤੇ ਦੇ ਗਏ ਆ, ਉਹ ਤੇ ਆਪਣਾ ਵਿਚਾਰੇ ਕਰ ਗਏ, ਆਪਣਾ ਫਰਜ਼ ਨਿਭਾ ਗਏ ਆ, ਆਪਣੀਆਂ ਜਾਨਾਂ ਵਾਰ ਗਏ ਆ। ਹੁਣ ਆਉਣ ਵਾਲੇ ਜਿਹੜੇ ਅੱਜ ਹੈਗੇ ਨੇ ਜਿਹੜੇ, ਉਹਨਾਂ ਨੂੰ ਥੋੜਾ ਜਿਹਾ ਸੁਚੇਤ ਹੋਣ ਦੀ ਲੋੜ ਹੈ। ਤੇ ਸੰਘਰਸ਼ ਜਿਹੜਾ ਵਾ ਮਤਲਬ ਉਹਨੂੰ ਜਿਹੜਾ ਵਾ ਕਾਮਯਾਬੀ ਵੱਲ ਪਹੁੰਚਾਉਣ ਦੀ ਕੋਸ਼ਿਸ਼ ਜਿਹੜੀ ਕਰਨੀ ਚਾਹੀਦੀ ਆ। ਤੇ ਉਹਦੇ ਵਾਸਤੇ ਸਾਨੂੰ ਤਕਰੀਬਨ ਇਕਜੁੱਟ ਹੋਣ ਦੀ ਲੋੜ ਆ। ਜਿੱਥੇ ਵੋਟ ਬੈਂਕ ਸਾਨੂੰ ਬਹੁਤ ਜ਼ਰੂਰੀ ਆ, ਉੱਥੇ ਨਾਲ ਨਾਲ ਜਿਹੜਾ ਵਾ ਸਾਡਾ ਪ੍ਰਚਾਰ ਵੀ ਜਿਹੜਾ ਨਾਲ ਨਾਲ ਹੋਣਾ ਚਾਹੀਦਾ, ਵੋਟ ਬੈਂਕ ਵੱਲ ਵੀ ਧਿਆਨ ਹੋਣਾ ਚਾਹੀਦਾ, ਪਰ ਆਪਣੇ ਫਰਜ਼ਾਂ ਵੱਲ, ਜਿਹੜਾ ਸਿੱਖੀ ਪ੍ਰਤੀ ਫਰਜ਼ ਆ, ਉਹਦਾ ਵੱਲ ਸਾਡਾ ਮੇਨ ਧਿਆਨ ਜਿਹੜਾ ਹੋਣਾ ਚਾਹੀਦਾ। ਵੋਟ ਬੈਂਕ ਤੇ ਬਹੁਤ ਜ਼ਰੂਰੀ, ਮੈਂ ਕਹਿੰਦਾ ਵੀ ਜਿਹੜੀ ਤਾਕਤ ਵੋਟ ਬੈਂਕ ਦੇ ਵਿੱਚ ਆ, ਉਹ ਤਾਂ ਮੇਨ ਤਾਕਤ ਮੈਂ ਮੰਨਦਾ ਉਹਨੂੰ।
ਜੀ ਠੀਕ, ਧੰਨਵਾਦ ਜੀ।
ਹਨਾ।
ਵਾਹਿਗੁਰੂ ਜੀ ਕਾ khalsa, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਈ ਪਰਮਿੰਦਰ Singh ਜੀ, ਜਿਨ੍ਹਾਂ ਨੇ ਸਾਡੇ ਨਾਲ ਬੜੇ ਸਰਲ ਤਰੀਕੇ ਦੇ ਨਾਲ ਗੱਲਬਾਤ ਕੀਤੀ ਕਿ ਕਿਵੇਂ ਇਹਨਾਂ ਨੇ ਆਪਣੇ ਭਰਾ ਦਾ ਕੇਸ ਜਿਹੜਾ ਕੋਰਟਾਂ ਕਚਹਿਰੀਆਂ ਦੇ ਵਿੱਚ ਲੜਿਆ ਤੇ ਜਿਹੜਾ ਥਾਣੇਦਾਰ ਅਮਰੀਕ Singh ਨੂੰ ਜਿਹੜੀ ਇਹਨਾਂ ਨੇ 10 ਸਾਲ ਦੀ ਸਜ਼ਾ ਤੇ ਹਜ਼ਾਰਾਂ ਦਾ ਜਿਹੜਾ ਕਿ ਜੁਰਮਾਨਾ ਉਹ ਕਰਵਾਇਆ ਸੀ। ਇਹ ਬੜੀ ਵੱਡੀ ਜਿਹੜੀ ਇੱਕ ਕਾਮਯਾਬੀ ਕਹਿ ਸਕਦੇ ਹਾਂ ਕਿ ਬੜੇ ਝੂਠੇ ਮੁਕਾਬਲਿਆਂ ਦੇ ਵਿੱਚ, ਫਰਜ਼ੀ ਮੁਕਾਬਲਿਆਂ ਦੇ ਵਿੱਚ ਜਿਹੜੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ, ਪੁੱਤਾਂ ਨੂੰ, ਭਰਾਵਾਂ ਨੂੰ ਮਾਰ ਦਿੱਤਾ ਗਿਆ ਸੀ, ਸ਼ਹੀਦ ਕਰ ਦਿੱਤਾ ਗਿਆ ਸੀ, ਉਹਨਾਂ ਦਾ ਇਨਸਾਫ ਲੈਣ ਲਈ ਕੁਝ ਕੁ ਪਰਿਵਾਰਾਂ ਨੇ ਕੋਸ਼ਿਸ਼ ਕੀਤੀ ਆ, ਜਿਨ੍ਹਾਂ ਦਾ ਸਹਿਯੋਗ ਸਰਦਾਰ ਜਸਵੰਤ Singh ਖਾਲੜਾ ਜੀ ਮਿਸ਼ਨ ਵੱਲੋਂ, ਜਿਹੜਾ ਕਿ ਖਾਲੜਾ ਮਿਸ਼ਨ ਵੱਲੋਂ ਕੀਤਾ ਗਿਆ ਸੀ, ਜਾਂ ਕਿਸੇ ਜਥੇਬੰਦੀਆਂ ਵੱਲੋਂ ਜਿਹੜਾ ਕਿ ਲਾਪਤਾ ਜਿਹੜਾ ਹੈਗਾ ਸੀ, ਇੱਕ ਜਥੇਬੰਦੀ ਸੀ, ਉਹਨਾਂ ਵੱਲੋਂ ਵੀ ਕੀਤਾ ਗਿਆ ਸੀ।
ਲਾਪਤਾ
ਤੇ ਇਹ ਬੜੀ ਵੱਡੀ ਇੱਕ ਕਾਮਯਾਬੀ ਆ ਕਹਿ ਸਕਦੇ ਹਾਂ। ਇਨਸਾਫ ਤੇ ਸਾਨੂੰ ਹਾਲੇ ਤੱਕ ਪੂਰੇ ਸਿੱਖਾਂ ਦਾ ਨਹੀਂ ਮਿਲ ਪਾਇਆ, ਪਰ ਜਿਨ੍ਹਾਂ ਦਾ ਕਹਿ ਲਈਏ ਕਿ ਇੱਕ ਸਜ਼ਾ ਕੋਰਟ ਦੇ ਵਿੱਚ ਜਿਹੜੀ ਸਜ਼ਾ ਮਿਲੀ ਹੈ, ਉਹ ਇਹਨਾਂ ਨੂੰ ਇੱਕ ਕਾਮਯਾਬੀ ਮਿਲੀ ਹੈ। ਧੰਨਵਾਦ। ਤੁਸੀਂ ਜੁੜੇ ਹੋ bikhra Penda ਦੇ ਨਾਲ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।